ਪੜ੍ਹਾਈ ਤੋਂ ਇਲਾਵਾ ਜੇ ਤੇਰੇ ਕੋਲ ਸਮਾਂ ਹੋਵੇ ਵੀ ਪੜ੍ਹ ਲਈ ਤੂੰ, ਥੱਕ ਗਈ ਪੜ੍ਹ ਲਈ ਜਾਂ ਕੁਛ ਕਰ ਲਿਆ, ਪੜ੍ਹਾਈ ਤੋਂ ਇਲਾਵਾ ਤੈਨੂੰ ਕੀ ਲੱਗਦਾ ਵੀ ਤੇਰੇ ਕੋਲ ਸਮਾਂ ਜਿਹਾ ਖਾਲੀ ਆ, ਤੂੰ ਕਿਆ ਕਰਨਾ ਚਾਹੁੰਦੀ ਉਸ ਟਾਈਮ 'ਚ?
ਐਕਟਿੰਗ।
ਐਕਟਿੰਗ। ਕਾਹਦੀ ਐਕਟਿੰਗ?
ਮਤਲਬ ਜੀ ਜਿਵੇਂ ਸਾਰੇ ਐਕਟਰ ਕਰਦੇ ਨਹੀਂ ਹੁੰਦੇ ਐਕਟਿੰਗ ਜੀ, ਮੈਨੂੰ ਉਵੇਂ ਪਸੰਦ ਹੈ।
ਜਿਵੇਂ ਸਾਨੂੰ ਪਸੰਦ ਨਹੀਂ, ਬਹੁਤ ਤਰ੍ਹਾਂ ਦੇ ਐਕਟਿੰਗ, ਬਹੁਤ ਤਰ੍ਹਾਂ ਦੇ ਐਕਟਰ, ਬਹੁਤ ਤਰ੍ਹਾਂ ਦੇ, ਕਹੀ ਜਿਹੀ ਐਕਟਿੰਗ ਕਰਨੀ ਚਾਹੁੰਦੀ, ਮਤਲਬ ਕੀ ਮਤਲਬ ਤੇਰੇ ਮੂਹਰੇ ਮਾਡਲ ਕੀ ਆ ਵੀ ਕਹੀ ਜਿਹੀ ਐਕਟਿੰਗ ਕੀ ਕੀ ਆ?
ਜੀ ਵਿੱਚੇ ਕਾਮੇਡੀ ਹੋਵੇ, ਵਿੱਚੇ ਲੋਕ ਗੀਤ, ਸਾਰਾ ਕੁਛ ਧਾਰਮਿਕ ਹੋਵੇ ਜੀ, ਉਵੇਂ ਦਾ ਸਾਰਾ ਹੋਵੇ।
ਅਹੀ ਜੇ ਕਿਹੜੀ ਚੀਜ਼ ਤਾਂ ਦੇਖੀ ਕਿ ਸਾਰੀ ਚੀਜ਼ਾਂ ਇਕੱਠੀਆਂ ਹੋਣ, ਕਿਹੜੀ ਐਕਟਿੰਗ ਆ ਇਹ? ਚਲੋ ਉਹੀ ਗੱਲ ਕਰਦੇ ਵੀ ਜਿਵੇਂ ਉਹ ਚ ਦੀ ਆਏ ਮੈਂ ਐਵੇਂ ਐਕਟਿੰਗ ਕਰਨੀ ਚਾਹੁੰਦੀ ਹਾਂ, ਕਿਆ ਹੈ ਤੇਰੇ ਕੋਲ ਮਾਡਲ ਵੀ ਮੈਂ ਇਹਦੇ ਵਾਂਗ ਕਰਨੀ ਚਾਹੁੰਦੀ ਆ ਐਵੇਂ?
ਸਰ ਜੀ, ਜਿਵੇਂ ਨਾਟਕ ਲਿਖਦੀ ਹਾਂ ਮੈਂ, ਉਹਨੂੰ ਹੀ ਪੇਸ਼ਕਾਰੀ ਕਰਨਾ ਚਾਹੁੰਦੀ ਹਾਂ ਵੀ ਵਧੀਆ ਹੋਵੇ, ਐਨ ਫਿਲਮ ਵਾਂਗ ਹੋਊਗੀ।
ਅੱਛਾ, ਤੇਰੇ ਮਨ 'ਚ ਇਹ ਆ ਵੀ ਜਿਵੇਂ ਤੂੰ ਨਾਟਕ ਲਿਖਦੀ ਆ, ਉਹ ਜਿਵੇਂ ਫਿਲਮਾਂ ਬਣਦੀਆਂ ਵੀ ਉਵੇਂ ਮੈਂ ਵੀ ਮਤਲਬ ਐਕਟਿੰਗ ਕਰਾਂ। ਤੇਰਾ ਰੋਲ ਮਾਡਲ ਕੌਣ ਆ ਵੀ ਮੈਂ ਉਹ ਮੈਨੂੰ ਬਹੁਤ ਵਧੀਆ ਲੱਗਦਾ ਹੈ ਜਾਂ ਲੱਗਦੀ ਆ, ਮੈਂ ਉਹਦੇ ਵਾਂਗ ਐਕਟਿੰਗ ਕਰਾਂ? ਉਹ ਉਹ ਕਿਹੜਾ ਕੋਈ ਕੋਈ ਫਿਲਮਾਂ ਵਾਲਾ ਹੈ, ਸੀਰੀਅਲ 'ਚ, ਗਾਣਿਆਂ 'ਚ, ਨਾਟਕ 'ਚ, ਕਿਹੜਾ ਬੰਦਾ ਉਹ ਆ?
ਇੱਕ ਸਿੰਗਰ ਹੈਗਾ ਜੀ, ਜੁਬਿਨ ਨੌਟਿਆਲ।
ਕਿਹੜਾ? ਕੌਣ?
ਜੁਬਿਨ ਨੌਟਿਆਲ।
ਕੌਣ?
ਜੁਬਿਨ ਨੌਟਿਆਲ।
ਯੂਵੀ ਨੌਟੀਅਲ। ਇਹ ਕਿਹੜੇ ਭਾਸ਼ਾ ਦਾ ਹੈ? ਹਿੰਦੀ। ਕਿੱਥੇ ਦਾ ਇਹ?
ਉੱਤਰਾਖੰਡ।
ਉੱਤਰਾਖੰਡ। ਇਹ ਕਿਹੜੇ ਇੱਕ ਤਾਂ ਮਤਲਬ ਸੁਣਾਈ ਕੋਈ ਗਾਣਾ ਜਾਂ ਕੋਈ ਬੋਲ ਡਾਇਲੋਗ ਉਹਦਾ ਕੋਈ ਵੀ, ਤੇਰੀ ਤੇਰੀ ਅਹ, ਕ- ਭੋਜਪੁਰੀ ਜਾਂ ਹਾਂ ਹਿੰਦੀ ਆ।
ਹਿੰਦੀ ਉਹ ਆ ਜੀ, ਜਿਵੇਂ ਨਾਰਮਲ ਆਪਾਂ ਹਿੰਦੀ ਬੋਲਦੇ ਆ ਜੀ, ਉਹ ਵਾਲੀ ਜੀ।
ਹਾਂ, ਜੋ ਉੱਤਰਾਖੰਡ ਦਾ ਬੋਲੀ ਕੋਈ ਉਹਦਾ ਕੋਈ ਇੱਕ ਅੱਧਾ ਗਾਣਾ, ਕੋਈ ਡਾਇਲੌਗ, ਕੋਈ ਕੁਛ ਇਸ ਤਰ੍ਹਾਂ।
ਹਾਂਜੀ।
ਨੌਟੀਅਲ ਹੈ?
ਹਾਂਜੀ, ਜੁਬਿਨ ਨੌਟਿਆਲ।
ਯੂਵੀ ਨੌਟੀਅਲ।
ਹਾਂਜੀ।
ਦੇਖੋ ਕਿੰਨਾ ਫਰਕ ਪੈ ਗਿਆ ਬਈ ਸਾਡੀ ਜਨਰੇਸ਼ਨ ਗੈਪ। ਮੈਨੂੰ ਉਹਦਾ ਨਾਮ ਨਹੀਂ ਆਉਂਦਾ, ਮੈਂ ਕਿਤੇ ਸੁਣਿਆ ਵੀ ਨਹੀਂ, ਪਰ ਇਹਦਾ ਉਹ ਚ ਹਿੱਤ ਹੈ। ਹੁਣ ਆਪਾਂ ਦੇਖਦੇ ਹਾਂ, ਦੱਸੀ ਕੋਈ ਇੱਕ ਦੋ ਸਤਰਾਂ ਉਹਦੀਆਂ,
ਆ ਸ਼ਿਵ ਜੀ ਦਾ ਸੁਣਾ ਦੇਵਾਂ ਜੀ ਕੋਈ ਵੀ?
ਜਿਹੜਾ ਤੈਨੂੰ ਚੰਗਾ ਲੱਗਦਾ ਉਹ ਕੋਈ ਦੋ ਸਤਰਾਂ ਸੁਣਾ ਦੇ ਮੈਨੂੰ।
ਅੱਛਾ। सारी गलियां तेरी जगमगा दूंगा मैं, हर सुबह तेरी खुद को बना दूंगा मैं। तू चलेगी जो घर से निकल के कहीं, तो रस्ते पे खुद को बिछा दूंगा मैं। खुदा जाने मुझ में तू क्या देखती है, मैं तुझ में खुदा का करम देखता हूँ। खुशी जब भी तेरी मैं कम देखता हूँ, तो फिर मैं कहाँ अपने गम देखता हूँ।
ਇਹ ਸ਼ਿਵ ਜੀ ਦਾ ਇਹ।
ਨਾ।
ਤੂੰ ਤਾਂ ਕਹਿੰਦਾ ਸ਼ਿਵ ਜੀ ਦਾ ਸੁਣਾਉਣ ਲੱਗੀ ਆ, ਪਰ ਤੂੰ ਤਾਂ ਮੈਨੂੰ ਕਹਿ ਵੀ ਚਲ ਮੈਂ ਸ਼ਿਵ ਜੀ ਦਾ ਸੁਣਾਉਣੀ ਆ।
ਤੁਸੀਂ ਪਹਿਲਾਂ ਕਹਿੰਦੇ ਤੁਸੀਂ ਕੋਈ ਵੀ ਸੁਣਾ ਦਿਓ। ਸ਼ਿਵ ਜੀ ਦਾ ਸੁਣਾ ਦਿਓ।
ਨਹੀਂ ਨਹੀਂ, ਗੱਲ ਇਹ ਨਹੀਂ ਵੀ ਸ਼ਿਵ ਜੀ ਦਾ ਸੁਣਾਓ ਜਾਂ ਨਹੀਂ ਸੁਣਾਓ।
ਹਾਂਜੀ।
ਤੂੰ ਮੈਨੂੰ ਇਹ ਵੀ ਸ਼ਿਵ, ਮੈਂ ਕਿਹਾ ਮੈਂ ਤਾਂ ਉਸ ਧਿਆਨ ਨਾਲ ਸੁਣਿਆ ਵੀ ਸ਼ਿਵ ਜੀ ਦਾ ਸੁਣਾਉਣ ਲੱਗੀ ਤੂੰ।
ਫਿਰ ਤੁਸੀਂ ਕਹਿਣ ਲੱਗੇ ਜੀ ਕੋਈ ਵੀ ਸੁਣਾ ਦਿਓ।
ਹਾਂ, ਉਹ ਉਹ ਤਾਂ ਪਹਿਲਾਂ ਕਿਹਾ ਥਾ, ਜਦ ਤਾਂ ਸ਼ਿਵ ਜੀ ਦਾ ਕਿਹਾ, ਉਹਦੇ ਬਾਅਦ ਨਹੀਂ ਮੈਂ ਕਿਹਾ ਵੀ ਹੋਰ ਸੁਣਾ ਦੇ ਕੋਈ।
ਕਿਹਾ ਤਾਂ ਜੀ।
ਕਿਹਾ ਥਾ?
ਹਾਂਜੀ।
ਅੱਛਾ ਅੱਛਾ, ਮਤਲਬ ਤੂੰ ਤਾਂ ਇੱਕ ਬੰਦਾ ਜਿਹੜਾ ਗਿਆ ਸ਼ਿਵਾ ਨੌਟਿਆਲ, ਜੁਬਿਨ ਨੌਟਿਆਲ, ਇਹ ਧਾਰਮਿਕ ਵੀ ਗਾਉਂਦਾ ਹੈ?
ਤਾਂ ਤਾਂ ਮੈਂ ਗਾਣ ਲੱਗੀ। ਜੁਬਿਨ ਨੌਟਿਆਲ। ਆ ਧਾਰਮਿਕ ਵੀ ਗਾਉਂਦਾ, ਦੂਏ ਵੀ ਗਾਉਂਦਾ।
ਦੂਏ ਕਿਹੜੇ ਹੁੰਦੇ, ਪਹਿਲੇ ਕਿਹੜੇ ਹੁੰਦੇ ਆ?
ਧਾਰਮਿਕ ਫਿਰ।
ਕਮੇਡੀ ਵੀ ਗਾਉਂਦਾ?
ਹਾਂਜੀ, ਨਾ ਨਹੀਂ।
ਜੀ, ਇਹਦਾ ਮਤਲਬ ਵੀ ਉਹ ਧਾਰਮਿਕ ਵੀ ਗਾਉਂਦਾ ਹੈ, ਮਤਲਬ ਕਿ ਉਹ ਆਮ ਸਿੰਗਰਾਂ ਵਾਂਗ।
ਕਮੇਡੀ ਨਹੀਂ ਕਰਦਾ। ਆਮ ਸਿੰਗਰਾਂ ਵਾਂਗ ਵੀ ਗਾਉਂਦਾ।
ਸਰ ਜੀ, ਨਾ ਜੀ, ਉਹਦੇ ਜੀ ਜਿਹੜੇ ਵਿਊਜ਼ ਆ ਮਿਲੀਅਨ ਚ ਜਾਂਦੇ ਸਭ ਤੋਂ।
ਮੇਰੇ ਤਾਂ ਬਹੁਤ ਜਾਂਦੇ ਨੇ। ਅੱਛਾ, ਪੰਜਾਬੀ ਕਲਾਕਾਰਾਂ ਵਿੱਚੋਂ ਤੁਹਾਨੂੰ ਸਭ ਤੋਂ ਵਧੀਆ ਕਿਹੜਾ ਲੱਗਦਾ? ਪੰਜਾਬੀ ਕਲਾਕਾਰਾਂ ਜਾਂ ਗਾਇਕਾਂ ਚੋਂ ਗੀ
ਇਹ ਤੈਨੂੰ ਪਤਾ ਸਰ ਦੇ ਫੋਲੋਵਰ ਕਿੰਨੇ ਆ?
ਜਲ ਦਲਜੀਤ ਦੋਸਾਂਝ।
ਮਿਲੀਅਨ।
ਉਹਦਾ ਦਲਜੀਤ ਦਾ ਗਾਣਾ ਹੁੰਦਾ ਕੋਈ ਕੋਈ ਵੀ ਇੱਕ ਦਲਜੀਤ ਦਾ ਕਿਹੜਾ ਇੱਕ ਬੋਲ ਕੇ ਦਿਖਾਈਂ, ਕਿਹੜਾ ਤੈਨੂੰ ਵਧੀਆ ਲੱਗਦਾ?
ਆਂਦਾ ਜੀ, ਲਹਿੰਗੇ ਤੇ ਸ਼ਰਾਬ ਡੋਲ ਦੂੰ।
ਅੱਛਾ, ਤੇ ਤ- ਤੈਨੂੰ ਕਿਵੇਂ ਲੱਗਦੀ ਗੱਲ ਇਹ ਵੀ ਜੇ ਕੋਈ ਵਿਆਹਾਂ 'ਚ, ਸ਼ਾਦੀਆਂ 'ਚ ਕੋਈ ਅਹ, ਮਤਲਬ ਆਹੀ ਗਾਣਾ ਲੱਗਿਆ ਹੋਵੇ ਵੀ ਕੋਈ ਸ਼ਰਾਬੀ ਕੁੜੀ ਨੂੰ ਕਹਿੰਦਾ ਹੋਵੇ ਤੇ ਤੇ ਸ਼ਰਾਬ ਨੂੰ ਲਹਿੰਗੇ ਤੇ ਸ਼ਰਾਬ, ਤੇ ਚੰਗਾ ਲੱਗੂਗਾ ਉਹ?
ਨਾ ਜੀ।
ਵੀ ਤੈਨੂੰ ਤਾਂ ਇੱਕੋ ਗਾਣਾ ਦਲਜੀਤ ਦਾ ਆਉਂਦਾ, ਉਹੀ ਜਿਹੜਾ ਮਸ਼ਹੂਰ ਆ ਬਹੁਤ।
ਉਹ ਵੀ ਹੈਗਾ ਜੀ।
ਕਿਹੜਾ?
ਹਾਂ ਹਾਏ ਜੂਲੀਅਟ।
ਮੈਨੂੰ ਚੰਗਾ ਲੱਗਦਾ, ਮੈਂ ਤੈਨੂੰ ਉਹਦਾ ਗਾਣਾ ਤਾਂ ਆਉਂਦਾ ਨਹੀਂ ਕੋਈ।
ਹਾਏ ਜੱਟ ਬੜਾ।
ਇਹ ਬਸ ਯਾਰ।
ਫਿਰ ਤੈਨੂੰ ਚੰਗਾ ਕਹਿੰਦਾ ਲੱਗਦਾ ਤੈਨੂੰ ਉਹਦਾ ਗਾਣਾ ਤਾਂ ਕੋਈ ਆਉਂਦਾ ਨਹੀਂ।
ਆਵਾਜ਼।
ਆਵਾਜ਼ ਵੀ ਤਾਂ ਸੁਣੀ ਵੀ ਹੋਊਗੀ ਗਾਣਿਆਂ 'ਚ, ਉਹਨੇ ਕਿਹੜੇ ਭਾਸ਼ਣ ਕੀਤਾ ਹੋਣਾ ਤੇਰੇ ਮੂਹਰੇ?
ਨਹੀਂ ਜੀ, ਮੈਨੂੰ ਆਵਾਜ਼ ਵਧੀਆ ਲੱਗਦੀ ਹੈ ਮੈਨੂੰ।
ਅੱਛਾ, ਉਹਨੂੰ ਤੈਨੂੰ ਗਾਣਾ ਨਹੀਂ ਆਉਂਦਾ ਉਹਦਾ। ਕੋਈ ਇਹੀ ਜਿਹਾ ਕਲਾਕਾਰ ਹੈਗਾ ਜਿਹਦਾ ਉਹਨੂੰ ਇੱਕ ਦੋ ਸਤਰਾਂ ਆਉਂਦੀ ਹੈ ਵੀ ਗਾਣਾ ਆ ਤੁਹਾਨੂੰ ਵਧੀਆ ਵੀ ਲੱਗਦਾ ਉਹ? ਇਹੋ ਜਿਹਾ ਕਲਾਕਾਰ ਹੈਗਾ ਕੋਈ ਪੰਜਾਬੀ ਦਾ?
ਜੁਬਿਨ ਨੌਟੀਆਲ।
ਕੋਈ ਵੀ ਨਹੀਂ?
ਸਿੱਧੂ ਮੂਸੇਵਾਲਾ।
ਅੱਛਾ, ਕੋਈ ਫਿਲਮਾਂ ਵਿੱਚੋਂ ਕੋਈ ਕਲਾਕਾਰ ਹੈਗਾ ਜਿਹੜਾ ਵਧੀਆ ਲੱਗਦਾ?
ਜੁਬਿਨ ਨੌਟੀਆਲ।
ਅੱਛਾ, ਫਿਰ ਤੂੰ ਬਣਨੀ ਬਣਨਾ ਚਾਹੁੰਦੀ ਆ ਐਕਟਿੰਗ, ਕਲਾ ਉਹ ਤੇ ਤੈਨੂੰ ਅੱਛਾ ਵੀ ਕਿਸੇ ਵੀ ਯੂਵੀ ਨਾਟਕ ਵਾਲੇ ਤੈਨੂੰ ਵਧੀਆ ਲੱਗਦਾ, ਹੋਰ ਨਹੀਂ?
ਹਾਂਜੀ, ਸਿੰਗਰ।
ਕ- ਅਹ ਆਪਣੇ ਇਹਨਾਂ ਵਿੱਚ ਕਲਾਕਾਰਾਂ ਵਿੱਚੋਂ ਕੋਈ, ਫਿਲਮਾਂ ਵਿੱਚੋਂ ਜਾਂ ਸੀਰੀਅਲ ਵਿੱਚੋਂ ਨਹੀਂ ਕੋਈ ਵਧੀਆ ਲੱਗਦਾ? ਕੋਈ ਵੀ ਨਹੀਂ?
ਕੋਈ ਇੰਟਰਸਟ ਨਹੀਂ ਹੈ ਮੇਰਾ।
ਇੰਟਰਸਟ ਨਹੀਂ, ਪਰ ਬਣਨਾ ਐਕਟਿੰਗ ਕਰਕੇ
ਪਰ ਮੈਂ ਪੜ੍ਹਨਾ, ਪਰ ਮੈਂ ਜਿਵੇਂ ਉਹ ਐਕਟਿੰਗ ਕਰਦੇ ਬੋਲਦੇ ਆ, ਮੈਨੂੰ ਉਹ ਚੀਜ਼ ਕਰਨਾ ਹੈ ਆਪਣੇ 'ਚ, ਖੁਦ ਇੱਕ ਐਕਟਰ ਬਣਨਾ ਚਾਹੁੰਦੀ ਹਾਂ।
ਦੇਖੋ ਜੀ, ਗੁੱਡ। ਇਹ ਸੀ ਗੁੜੀਆ ਸੁਖਪ੍ਰੀਤ, ਜਿਹਨੇ ਆਪਣੇ ਮਨ ਦੀਆਂ ਗੱਲਾਂ ਆਪਣੇ ਨਾਲ ਕਰੀਆਂ।
ਮਜ਼ਾ।
ਦੇਖਦੇ ਆ ਬੜੀ ਹੋ ਕੇ ਕੀ ਬਣਦੀ ਆ, ਪਰ ਅਜੇ ਇਹਦੇ ਮਨ ਦੇ ਕਿਆ ਵਿਚਾਰ ਆ। ਇਹ ਬੜੀ ਕੁੜੀ ਨਾਟਕ ਵੀ ਲਿਖਦੀ ਆ, ਲੇਖ ਵੀ ਲਿਖਦੀ ਆ, ਗੀਤ ਵੀ ਲਿਖਦੀ ਆ, ਕਵਿਤਾ ਵੀ ਲਿਖਦੀ ਆ, ਅਹ ਕਹਾਣੀ ਵੀ ਲਿਖਦੀ ਆ, ਸਭ ਕੁਝ ਲਿਖਦੀ ਆ। ਦੋ ਦਿਨ ਮੇਰੇ ਨਾਲ ਸੁਲਤਾਨਪੁਰ ਲੋਧੀ ਅਹ ਅੱਠ ਆਪਣੇ ਹੋਰ ਬੱਚੇ ਦੇ ਇਹਦੇ ਨਾਲ ਦੇ, ਇਹ ਮੇਰੇ ਨਾਲ ਉੱਥੇ ਜਾ ਕੇ ਵੀ ਆਏ ਆ।
ਮੈਂ ਕੱਲੀ ਦੀ ਕਵਿਤਾ ਦੀ।
ਕਵਿਤਾ ਦੀ ਕੱਲੀ ਸੀ ਇਹ। ਦੋ ਰੋਜ਼ਾ ਜਿਹੜੀ ਅੰਤਰਰਾਸ਼ਟਰੀ ਵਿਸ਼ਵ ਕਾਨ ਅਹ, ਅੰਤਰਰਾਸ਼ਟਰੀ ਕਾਨਫਰੰਸ ਹੋਈ, ਉੱਥੇ ਮੇਰੇ ਨਾਲ ਵੀ ਸੁਲਤਾਨਪੁਰ ਲੋਧੀ ਉੱਥੇ ਗਈ ਸੀ, ਸੌਰੀ, ਮਸਤੂਆਣਾ ਸਾਹਿਬ।
ਮਸਤੂਆਣਾ ਸਾਹਿਬ।
ਬੜੇ ਮਨ 'ਚ ਵਿਚਾਰ ਆ। ਸ਼ੁਭਕਾਮਨਾਵਾਂ। ਦੇਖਦੇ ਆ ਕੱਲ ਨੂੰ ਸੁਖਵੀਰ ਕੀ ਬਣਦੀ ਆ। ਅੱਜ ਦੇ ਵਿਚਾਰ ਤੁਹਾਨੂੰ ਆਪਾਂ ਨੇ ਸੁਣਾਏ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।